ਇਸ ਦਿਨ ਨੂੰ ਮਨਾਉਣ ਦਾ ਮਕਸਦ ਇੰਨਾ ਹੀ ਹੈ ਕਿ ਅਸੀਂ ਆਮ ਜਨਤਾ ਦੇ ਵਿੱਚ ਇਹ ਜਾਗਰੂਕਤਾ ਪੈਦਾ ਕਰ ਸਕੀਏ ਕਿ ਜੋ ਮੈਂਟਲ ਹੈਲਥ ਤੋਂ ਸਫਰ ਕਰ ਰਹੇ ਨੇ ਬੱਚੇ ਜਾਂ ਕੋਈ ਵੀ ਹੋਰ ਵਿਅਕਤੀ, ਉਹਨਾਂ ਨੂੰ ਅਸੀਂ ਕਾਨੂੰਨੀ ਸੇਵਾਵਾਂ ਦੇ ਸਕੀਏ।
ਜੇ ਰੱਬ ਹੱਥਾਂ ਤੇ ਮਿਲ ਜਾਂਦਾ, ਕੀ ਤੱਕੜੀ ਨੂੰ ਤੋਲ ਲੈਂਦੀ? ਜਰਾ ਸੋਚੋ, ਜਰਾ ਵਿਚਾਰ ਕਰੋ, ਫਿਰ ਮੁਰਸ਼ਿਦ ਦੀ ਕੀ ਲੋੜ ਪੈਂਦੀ?
ਆਮ ਜਨਤਾ ਨੂੰ ਮੇਰਾ ਸੁਨੇਹਾ ਵੀ ਇਹਨਾਂ ਬੱਚਿਆਂ ਨੂੰ ਪਿਆਰ ਦੀ ਜ਼ਰੂਰਤ ਹੈ, ਇਹਨਾਂ ਨੂੰ ਪਿਆਰ ਦਿਓ ਔਰ ਜੇ ਆਪਾਂ ਇਹਨਾਂ ਨੂੰ ਪਿਆਰ ਦੇਵਾਂਗੇ ਤੇ ਮਾਲਕ ਦੀ ਨਜ਼ਰ ਦੇ ਵਿੱਚ ਇਹ ਬੰਦਗੀ ਟਰੀਟ, ਨਿਸ਼ਕਾਮ ਸੇਵਾ ਨੂੰ ਬੰਦਗੀ ਮੰਨਿਆ ਜਾਏਗਾ। ਇਹਦੇ ਵਾਸਤੇ ਜਿੰਨਾ ਵੀ ਉਪਰਾਲਾ ਕਰ ਲਿਆ ਜਾਵੇ ਥੋੜ੍ਹਾ।
ਇਹ ਭੁੱਲੀਆਂ ਭਟਕੀਆਂ ਰੂਹਾਂ ਨੂੰ, ਭੁੱਲੀਆਂ ਭਟਕੀਆਂ ਰੂਹਾਂ ਨੂੰ ਗਲ ਲਾਉਂਦਾ ਬਖਸ਼ਣ ਹਾਰ ਕੁੜੇ, ਗਲ ਲਾਉਂਦਾ ਬਖਸ਼ਣ ਹਾਰ ਕੁੜੇ। ਇਹ ਮੁਰਸ਼ਿਦ ਬਾਝੋਂ ਨਹੀਂ ਮਿਲਦਾ, ਐਵੇਂ ਨਾ ਟੱਕਰਾਂ ਮਾਰ ਕੁੜੇ।
ਸੋ ਸਾਨੂੰ ਹੰਭਲਾ ਮਾਰਨਾ ਚਾਹੀਦਾ ਹੈ ਇਹਨਾਂ ਜੀਵਾਂ ਨੂੰ ਮੇਨ ਸਟਰੀਮ 'ਚ ਲੈ ਕੇ ਆਉਣ ਵਾਸਤੇ। ਇਹਨਾਂ ਨੂੰ ਪਿਆਰ ਦਈਏ ਤੇ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਆਪਣਾ ਇਨਸਾਨੀ ਫਰਜ਼ ਨਿਭਾਈਏ। ਜੇ ਅਸੀਂ ਇਹਦਾ ਹੁਣੇ ਕੋਈ ਉਪਰਾਲਾ ਨਾ ਕੀਤਾ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਗੇ ਮਾਨਸਿਕ ਰੋਗੀ ਸਾਡੇ ਆਉਣਗੇ ਤੇ ਸਾਨੂੰ ਚਾਹੀਦਾ ਵੀ ਇਸ ਨੂੰ ਵਿਚਾਰਦੇ ਹੋਏ ਕੋਈ ਸੋਸ਼ਲ ਐਕਟੀਵਿਟੀ, ਜਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਸਾਨੂੰ ਰਾਹ ਦਿਖਾਇਆ ਸੀ ਦਸਵੰਧ ਦਾ, ਵੀ ਦਸਵੰਧ ਆਪਣਾ ਕੱਢੀਏ, ਕੋਈ ਨਾ ਕੋਈ ਸਮਾਜ ਦੇ ਵਿੱਚ ਬਿਹਤਰੀ ਦਾ ਉਪਰਾਲਾ ਕਰੀਏ। ਬਤੌਰ ਸਕੱਤਰ ਜ਼ਿਲ੍ਹਾ ਕਨੂੰਨੀ ਸੇਵਾਵਾਂ ਅਥਾਰਟੀ ਫ਼ਤਹਿਗੜ੍ਹ ਸਾਹਿਬ ਇਸ ਮੈਂਟਲ ਹੈਲਥ ਇੰਸਟੀਚਿਊਟ ਦੇ ਵਿੱਚ ਆਇਆ ਤੇ 10 ਅਕਤੂਬਰ ਨੂੰ ਵਿਸ਼ਵ ਪੱਧਰ ਤੇ ਮੈਂਟਲ ਹੈਲਥ ਡੇ ਦੇ ਤੌਰ ਤੇ ਮਨਾਇਆ ਜਾਂਦਾ। ਇਸ ਦਿਨ ਨੂੰ ਮਨਾਉਣ ਦਾ ਮਕਸਦ ਇੰਨਾ ਹੀ ਹੈ ਕਿ ਅਸੀਂ ਆਮ ਜਨਤਾ ਦੇ ਵਿੱਚ ਇਹ ਜਾਗਰੂਕਤਾ ਪੈਦਾ ਕਰ ਸਕੀਏ ਕਿ ਜੋ ਮੈਂਟਲ ਹੈਲਥ ਤੋਂ ਸਫਰ ਕਰ ਰਹੇ ਨੇ ਬੱਚੇ ਜਾਂ ਕੋਈ ਵੀ ਹੋਰ ਵਿਅਕਤੀ, ਉਹਨਾਂ ਨੂੰ ਅਸੀਂ ਕਾਨੂੰਨੀ ਸੇਵਾਵਾਂ ਦੇ ਸਕੀਏ ਤੇ ਜ਼ਿਲ੍ਹਾ ਕਨੂੰਨੀ ਸੇਵਾਵਾਂ ਅਜਿਹੇ ਵਿਅਕਤੀਆਂ ਨੂੰ ਦੇ ਕਾਨੂੰਨੀ ਹੱਕਾਂ ਦੀ ਰਾਖੀ ਲਈ ਸਦਾ ਹੀ ਤਤਪਰ ਰਹਿੰਦਾ ਤੇ ਅਜਿਹਾ ਕੋਈ ਵਿਅਕਤੀ ਜ਼ਿਲ੍ਹੇ ਦਾ ਜੇ ਤੁਹਾਡੇ ਧਿਆਨ 'ਚ ਆਉਂਦਾ, ਉਸ ਦੇ ਕਾਨੂੰਨੀ ਹੱਕਾਂ ਬਾਰੇ ਅਸੀਂ ਮੁਫਤ ਕਾਨੂੰਨੀ ਸੇਵਾਵਾਂ ਦੇਣ ਵਾਸਤੇ ਹਮੇਸ਼ਾ ਤਤਪਰ ਹਾਂ। ਤੇ ਜਿੱਥੋਂ ਤੱਕ ਆਮ ਜਨਤਾ ਨੂੰ ਮੇਰਾ ਸੁਨੇਹਾ ਵੀ ਇਹਨਾਂ ਬੱਚਿਆਂ ਨੂੰ ਪਿਆਰ ਦੀ ਜ਼ਰੂਰਤ ਹੈ, ਇਹਨਾਂ ਨੂੰ ਪਿਆਰ ਦਿਓ ਔਰ ਜੇ ਆਪਾਂ ਇਹਨਾਂ ਨੂੰ ਪਿਆਰ ਦੇਵਾਂਗੇ ਤੇ ਮਾਲਕ ਦੀ ਨਜ਼ਰ ਦੇ ਵਿੱਚ ਇਹ ਬੰਦਗੀ ਟਰੀਟ, ਨਿਸ਼ਕਾਮ ਸੇਵਾ ਨੂੰ ਬੰਦਗੀ ਮੰਨਿਆ ਜਾਏਗਾ। ਇਹਦੇ ਵਾਸਤੇ ਜਿੰਨਾ ਵੀ ਉਪਰਾਲਾ ਕਰ ਲਿਆ ਜਾਵੇ ਥੋੜ੍ਹਾ। ਤੇ ਜਿੱਥੇ ਤੱਕ ਇਹਨਾਂ ਦੇ ਕਾਨੂੰਨੀ ਹੱਕਾਂ ਦਾ ਸਵਾਲ ਹੈ, ਇਹਨਾਂ ਨੂੰ ਮੈਂਟਲ ਹੈਲਥ ਕੇਅਰ ਬਾਰੇ ਰਾਈਟ ਹੈ ਵੀ ਇਹਨਾਂ ਦੀ ਪ੍ਰੋਪਰ ਹੈਲਥ ਕੇਅਰ ਹੋਵੇ, ਇਹਨਾਂ ਦਾ ਮੈਡੀਕਲ ਚੈੱਕਅਪ ਰੈਗੂਲਰ ਹੋਵੇ। ਇਹਨਾਂ ਨੂੰ ਜੇ ਕੋਈ ਕਾਨੂੰਨੀ ਸੇਵਾ ਦੀ ਲੋੜ ਹੈ ਤਾਂ ਜ਼ਿਲ੍ਹਾ ਕਨੂੰਨੀ ਸੇਵਾ ਅਥਾਰਟੀ ਮੁਫਤ ਕਾਨੂੰਨੀ ਸਹਾਇਤਾ ਇਹਨਾਂ ਨੂੰ ਦੇਵੇ। ਤੇ ਇਹਨਾਂ ਨੂੰ ਇਹ ਵੀ ਆਪਸ਼ਨ ਹੈ ਇਹਨਾਂ ਬੱਚਿਆਂ ਨੂੰ ਮੈਂਟਲ ਹੈਲਥ ਕੇਅਰ ਐਕਟ ਥੱਲੇ ਕਿ ਆਪਣਾ ਜਿਹੜਾ ਵਲੀ ਬਾਰੇ ਕਹਿ ਸਕਣ ਵੀ ਮੇਰੀ ਐਬਸੈਂਸ ਦੇ ਵਿੱਚ ਜਾਂ ਜਦੋਂ ਮੈਨੂੰ ਕੋਈ ਪ੍ਰੋਬਲਮ ਹੋਵੇ, ਫਲਾਨਾ ਬੰਦਾ ਮੇਰੇ ਬਾਰੇ ਫੈਸਲਾ ਕਰ ਸਕਦਾ। ਅਦਾਲਤ ਵੀ ਕਰ ਸਕਦੀ ਹੈ, ਇੱਕ ਜ਼ਿਲ੍ਹਾ ਪੱਧਰ 'ਤੇ ਬੋਰਡ ਵੀ ਹੁੰਦਾ, ਉਹ ਵੀ ਅਜਿਹੇ ਕੇਸਾਂ ਦੇ ਵਿੱਚ ਫੈਸਲਾ ਕਰਦਾ। ਸੋ ਸਾਨੂੰ ਹੰਭਲਾ ਮਾਰਨਾ ਚਾਹੀਦਾ ਇਹਨਾਂ ਜੀਵਾਂ ਨੂੰ ਮੇਨ ਸਟਰੀਮ 'ਚ ਲੈ ਕੇ ਆਉਣ ਵਾਸਤੇ, ਇਹਨਾਂ ਨੂੰ ਪਿਆਰ ਦਈਏ ਤੇ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਆਪਣਾ ਇਨਸਾਨੀ ਫਰਜ਼ ਨਿਭਾਈਏ। ਧੰਨਵਾਦ। ਕਰ ਰਹੇ ਹਾਂ ਵੀ ਮੈਂਟਲ ਹੈਲਥ ਡੇ ਮਨਾਉਣ ਦਾ ਸਾਡਾ ਉਪਰਾਲਾ ਹੈ। ਜੇ ਅਸੀਂ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਉਹਨਾਂ ਨੂੰ ਵਿਚਾਰੀਏ, ਇਕੱਲਾ ਇਹ ਨਹੀਂ ਕਿ ਇਹਨਾਂ ਬੱਚਿਆਂ ਨੂੰ ਹੀ ਜਿਹੜੇ ਮਾਨਸਿਕ ਤਣਾਅ 'ਚ ਨੇ ਇਹਨਾਂ ਦੀ ਸੰਭਾਲ ਦੀ ਲੋੜ ਹੈ। ਹੁਣ ਪੰਜਾਬ ਦੀ ਇੱਕ ਪੂਰੀ ਜਨਰੇਸ਼ਨ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਚੁੱਕੀ ਹੈ। ਪਿੰਡਾਂ ਦੇ ਵਿੱਚ ਬਜ਼ੁਰਗ ਇਕੱਲੇ ਨੇ, ਉਹ ਇਕੱਲੇ ਅੰਦਰ ਘਰ ਦੇ ਵਿੱਚ ਹੀ ਕੁੜ੍ਹੀ ਜਾ ਰਹੇ ਔਰ ਉਹਨਾਂ ਨੂੰ ਮਾਨਸਿਕ ਤਣਾਅ ਆ ਰਿਹਾ। ਜੇ ਅਸੀਂ ਇਹਦਾ ਹੁਣੇ ਕੋਈ ਉਪਰਾਲਾ ਨਾ ਕੀਤਾ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਗੇ ਮਾਨਸਿਕ ਰੋਗੀ ਸਾਡੇ ਆਉਣਗੇ। ਤੇ ਸਾਨੂੰ ਚਾਹੀਦਾ ਵੀ ਇਸ ਨੂੰ ਵਿਚਾਰਦੇ ਹੋਏ ਕੋਈ ਸੋਸ਼ਲ ਐਕਟੀਵਿਟੀ, ਜਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਸਾਨੂੰ ਰਾਹ ਦਿਖਾਇਆ ਸੀ ਦਸਵੰਧ ਦਾ, ਵੀ ਦਸਵੰਧ ਆਪਣਾ ਕੱਢੀਏ, ਕੋਈ ਨਾ ਕੋਈ ਸਮਾਜ ਦੇ ਵਿੱਚ ਬਿਹਤਰੀ ਦਾ ਉਪਰਾਲਾ ਕਰੀਏ, ਕੋਈ ਆਪਣੀ ਫਿਜ਼ੀਕਲ ਸੇਵਾ ਕਰੀਏ, ਚਾਹੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਸਾਫ਼ ਕਰਨ ਦਾ ਕੰਮ ਹੋਵੇ, ਸਫਾਈ ਅਭਿਆਨ ਹੋਵੇ ਜਾਂ ਕੋਈ ਵੀ ਕਿਸੇ ਕਿਸਮ ਦਾ ਸੋਸ਼ਲ ਸਮਾਜਿਕ ਵਰਕ ਦੇ ਵਿੱਚ ਅਸੀਂ ਸਾਰਿਆਂ ਨੂੰ ਜੋੜੀਏ ਪਿੰਡ ਪੱਧਰ 'ਤੇ, ਤੇ ਅਸੀਂ ਆਪਸ 'ਚ ਬੈਠ ਕੇ ਕੁਛ ਨਾ ਕੁਛ ਗੱਲਬਾਤ ਕਰੀਏ, ਕਿਉਂਕਿ ਜਿਹੜੀ ਇਕੱਲੇਪਣ ਦਾ ਰੋਗ ਹੈ ਨਾ, ਲੋਨਲੀਨੈਸ, ਇੱਥੋਂ ਮੈਂਟਲ ਸਟ੍ਰੈਸ ਦੀ ਸ਼ੁਰੂਆਤ ਹੁੰਦੀ ਹੈ। ਜੇ ਆਪਾਂ ਇਹਨੂੰ ਪਹਿਲੇ ਹੀ ਕਾਊਂਟਰ ਨਹੀਂ ਕਰਦੇ, ਫਿਰ ਇਹ ਵੱਡਾ ਰੂਪ ਅਖਤਿਆਰ ਕਰ ਲਏਗੀ। ਸੋ ਸਾਨੂੰ ਚਾਹੀਦਾ ਵੀ ਇਹਨੂੰ ਵੀ ਵਿਚਾਰਦੇ ਹੋਏ ਆਪਸ ਦੇ ਵਿੱਚ ਭਾਈਚਾਰਾ, ਪਿਆਰ ਪਿੰਡ ਪੱਧਰ ਤੇ, ਸਾਰੇ ਸਮਾਜ ਪੱਧਰ ਤੇ ਕਾਇਮ।